ਅੱਜ ਤੁਹਾਨੂੰ ਦਿਖਾਣਾ ਕਿ ਦੁਨੀਆ ਵਾਕਈ 'ਚ ਕਿੱਥੇ ਐਂਡ ਪੁਆਇੰਟ ਕਿੱਥੇ ਆ। ਉਹ ਇਹ ਆ, ਆਪਾਂ ਦੇਖ ਸਕਦੇ ਆ ਜਿਹੜਾ ਐਂਡ ਪੁਆਇੰਟ ਆ ਨਾ, ਜਿਹਦਾ ਜਿਹਨੂੰ ਕਹਿੰਦੇ ਆ ਆਪਾਂ End of the world, ਉਹ ਇਹ ਆ। ਇਸ ਤੋਂ ਅੱਗੇ ਕੁਝ ਨਹੀਂ ਹੈ। ਇਸ ਤੋਂ ਹੁਣ ਸੀਤ ਨਾ ਚੱਲੀ ਜਾਣਾ ਨਾ ਅੱਗੇ ਜਾ ਕੇ, ਉਹ ਫਿਰ ਅਮਰੀਕਾ ਹੀ ਆਉਣਾ ਹੈ। ਕੁਛ ਨਹੀਂ ਹੈ ਆਗੇ, ਹੈ ਕਿ ਨਹੀਂ? और मैं कर रहा थोड़ी ट्रैकिंग, ट्रैकिंग करके जाऊंगा ऊपर। ਮੈਨੂੰ ਹਾਲੇ ਜਾਣਾ ਹੈ। ਓ ਮਾਈ ਗੁੱਡਨੈਸ। ਫਿਰ ਗਾਇਜ਼, ਅੱਜ ਫਿਰ ਆਪਾਂ ਕਹਿ ਸਕਦੇ ਹਾਂ ਕਿ ਆਪਾਂ ਅੱਜ ਇੱਥੇ ਖੜੇ ਹਾਂ ਜਿੱਥੇ ਓਸ਼ੀਅਨ, ਧਰਤੀ ਖਤਮ ਹੋ ਜਾਂਦੀ ਆ। ਤੇ ਵਾਕਈ ਹੀ ਜਿਹੜਾ ਪੁਆਇੰਟ ਆ ਆ ਤੇ ਆ ਦੇਖ ਸਕਦੇ ਹੋ, ਇਸ ਤੋਂ ਬਾਅਦ ਧਰਤੀ ਨਹੀਂ ਹੈ। ਇਸ ਤੋਂ ਬਾਅਦ ਤੁਹਾਨੂੰ ਧਰਤੀ ਨਹੀਂ ਮਿਲਣੀ। ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਧਰਤੀ ਨਹੀਂ ਮਿਲਣੀ ਭਾਜੀ। ਇਸ ਤੋਂ ਬਾਅਦ ਤੁਸੀਂ ਐ यहाँ से जाएंगे रे बबुआ, सीधा को जाएंगे, सीधा जाते जाते वहां से, सीधा जाते जाते वहां से आपको मिल जाएगा धरती का एक और कोना। वो जो पड़ता है वो अमेरिका पड़ता है, अमेरिका। ਜਾਣਾ ਮੈਂ ਕਿਸੇ ਨੇ ਅਮਰੀਕਾ ਹੀ ਤੋਂ ਚੱਲ ਜਿਓ, ਲਾਗੇ ਪੈਂਦਾ ਜੀ। ਠੀਕ ਹੈ ਉਸਤਾਦ ਜੀ, ਸੇਵਾ ਦੱਸੋ ਮੇਰੇ ਲਾਇਕ ਹੋਰ। ਇਹ ਲਾ ਦੋ ਸਾਲ ਦਾ ਪਲਾਨ ਕਰਨ ਨਹੀਂ ਤੇ ਅੱਜ ਆਇਆ ਮੈਂ ਇੱਥੇ ਦੋ ਸਾਲ ਬਾਅਦ। After two year I came here.
ਅੱਛਾ, ਵੇਖ ਲਓ ਕਿੰਨੀ ਉੱਬੜ ਖਾਬੜ ਹੈਗੀ ਆ। ਅੱਛਾ, ਜਿਹੜੀਆਂ ਸੋਹਣੀਆਂ ਜਗ੍ਹਾ ਹੁੰਦੀਆਂ ਨੇ ਨਾ, ਉੱਥੇ ਇਹੀ ਚੀਜ਼ਾਂ ਮਿਲਦੀਆਂ ਨੇ। ਉਹਨੂੰ ਬਣਾਉਂਦੇ ਨਹੀਂ ਆ, ਉਹਨੂੰ ਨੈਚੁਰਲੀ ਰਹਿਣ ਦਿੰਦੇ ਨੇ। ਹੁਣ ਆਹ ਵੇਖੋ, ਇੱਥੇ ਵੀ ਨੈਚੁਰਲ ਆ, ਹਨਾ? ਕੋਈ ਇਹਨਾਂ ਨੇ ਟੂਰਿਜ਼ਮ ਲਈ ਕੋਈ ਇਹ ਨਹੀਂ ਕਿ ਹਾਂ ਬਣਾ ਦਈਏ ਜਾਂ ਨਾ ਬਣਾਈਏ, ਬਿਲਕੁਲ ਐ ਨਾਰਮਲ ਆ। ਪੱਥਰ ਪਏ ਨੇ, ਤੁਰੀ ਜੇ ਜਾਈਏ। ਤੇ ਹੁਣ ਮਿਲਦੇ ਆ ਅੱਗੇ ਜਾ ਕੇ। ਆ ਹੋਟਲ ਨੇ, ਇੱਥੇ ਰਹਿ ਸਕਦਾ ਬੰਦਾ ਹੋਟਲ ਦਾ ਰੂਮ ਲੈ ਕੇ, ਪਰ ਆਪਾਂ ਤੇ ਬਹੁਤ ਪਿੱਛੇ ਲਿਆ। ਉਹ ਵੀ ਤੁਹਾਨੂੰ ਸਿਟੀ ਟੂਰ ਕਰਾ ਦਿੱਤਾ ਸੀ ਲਾਗੋਸ ਦਾ, ਹੁਣ ਤੁਹਾਨੂੰ ਸਾਗਰਸ ਦਾ ਕਰਾਨੇ ਆ। ਸਾਹਿਬ ਹਵਾ और वेदर बहुत तेज है, बहुत तेज है, बट इसके आगे कुछ नहीं है भाई साहब, खत्म है। ਜਿਹੜੀ ਚੀਜ਼ ਵੇਖਣ ਆਇਆ ਸੀ ਨਾ, ਫੁੱਲ ਹੋ ਗਈ, ਸੈੱਟ ਹੋ ਗਿਆ। ਬਾਰਿਸ਼ ਬਹੁਤ ਤੇਜ਼, ਬਹੁਤ ਨਜ਼ਾਰਾ। Finally, I am here to end of the world, Sagres. Sagres. I think we have to go back. बारिश आनी नहीं चाहिए यार, बारिश आ गया। ਯਾਰੋ, ਜੋ ਮੇਰੇ ਪਿੱਛੇ ਦੇਖ ਸਕਦੇ ਹੋ, ਇਹ ਸਾਗਰਸ ਆ। ਬਹੁਤ ਸੋਹਣੀ ਪਲੇਸ ਹੈ, ਯਾਨੀ ਕਿ ਇੰਨੀਆਂ ਜਗ੍ਹਾ ਤੇ ਸਭ ਤੋਂ ਸੋਹਣੀ ਪਲੇਸ ਲੱਗੀ ਸਮੁੰਦਰ के सागरस के नज़ारे में पीते हुए कोका कोला। आए और पिए ਕੋਕਾ ਕੋਲਾ, ਕੋਕਾ ਕੋਲਾ। ਇੱਕ ਹਿੰਟ ਜਿਹਾ ਦੇ ਦਿੰਦਾ, ਜਦੋਂ ਆਪਾਂ ਉੱਥੋਂ ਲੋਕਲ ਬੱਸ ਫੜਦੇ ਹਾਂ, ਉਹ ਬੱਸ ਪੰਜ ਤੋਂ ਛੇ ਰੁਪਏ ਦੇ ਵਿੱਚ ਵਿੱਚ ਲੈਂਦੀ ਹੈ, ਪੰਜ ਅੱਸੀ ਲੈਂਦੀ ਹੈ। ਉਹ ਇੱਥੇ ਉਤਾਰ ਦੇਗੀ ਤੁਹਾਨੂੰ, ਉਹ ਬੱਸ ਸਟੈਂਡ ਦਿਖਦਾ ਹੈਗਾ, ਇੱਥੇ ਉਤਾਰ ਦੇਗੀ। ਬਸ ਇਹਦੇ ਸਾਹਮਣੇ ਹੀ ਸਾਗਰਸ ਆ, ਸਾਗਰਸ ਦੇ ਵਿੱਚ ਹੀ ਉਤਾਰਦੀ ਆ, ਸਾਹਮਣੇ ਹੀ ਆ ਨਾ ਸਾਰੀਆਂ ਚੀਜ਼ਾਂ ਨੇ। ਸਾਰੀਆਂ ਚੀਜ਼ਾਂ ਤੇ ਆਪਾਂ ਇਹੀ ਵੇਖਣ ਆਉਂਦੇ ਹਾਂ ਇੱਥੇ ਕਿ ਪੁਆਇੰਟ ਕਿਹੜਾ ਆ, ਹਨਾ। ਇੱਕ ਉਹ ਪੁਆਇੰਟ ਆ ਜਿਹੜਾ ਨਜ਼ਰ ਆ ਰਿਹਾ, ਇੱਕ ਉਹ ਪੁਆਇੰਟ ਆ।
ਇੱਕ ਉਹ ਪੁਆਇੰਟ ਹੈ, ਦੋ ਪੁਆਇੰਟ ਨੇ ਵਿੱਚ ਇਹਦੇ। ਉਸ ਤੋਂ ਪਹਿਲਾਂ ਕੁਛ ਹੈ ਵੀ ਹੈ, ਕੋਈ ਕਿਲ੍ਹਾ ਕੁਲਾ ਕੁਛ ਹੈ ਆ, ਤੇ ਮੈਂ ਉੱਧਰ ਨਹੀਂ ਗਿਆ ਕਿਉਂਕਿ ਮੈਨੂੰ ਲੱਗਦਾ ਕਿ ਇੱਕ ਪੁਆਇੰਟ ਹੀ ਉਹ ਮੈਂ ਦੇਖ ਲਿਆ ਯਾਰ। ਮੈਂ ਇੱਕ ਕਿਲ੍ਹਾ ਸੀ, ਇੱਕ ਪੁਆਇੰਟ ਦੇਖਣਾ ਸੀ, ਮੈਂ ਦੇਖ ਲਿਆ ਤੇ ਉਹ ਮੇਰੇ ਲਈ ਸਹੀ ਆ, ਹਨਾ। ਹੁਣ ਮੈਂ ਵੇਟ ਕਰਾਂਗਾ ਬੱਸ ਦੀ, ਨਹੀਂ ਤਾਂ ਫਿਰ ਟੈਕਸੀ ਮਾਰ ਕੇ will go back ਤੇ ਫਿਰ ਆਪਾਂ ਮਿਲਾਂਗੇ ਲਾਗੋਸ। ਇਹ ਵਲੋਗ ਤੇ ਇਦਾਂ ਹੀ ਚੱਲਦਾ ਜਾਏਗਾ ਤੇ ਤੁਹਾਨੂੰ ਪਾਰਟ ਪਾਰਟ ਵਿੱਚ ਮਿਲੇਗਾ ਲਾਗੋਸ ਵੇਖਣ, ਅਲਗਾਰਵ ਵੇਖਣ ਨੂੰ। Good morning guys, welcome back to the another day. दिन की शुरुआत कुछ बहुत ही अच्छे लम्हे से। सुबह सुबह ले लिए coffee with muffin on and view view ਦੇ ਬਾਰੇ ਤੇ ਕੁਝ ਕਹੋ ਹੀ ਨਾ। ਵਿਊ ਤੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਆਤੇ ਆ। ਵਿਊ ਵੇਖੋ ਤੁਸੀਂ, ਹੈ ਨਾ ਵਿਊ, ਵਿਊ ਹੈ ਨਾ ਟੌਪ ਦਾ।